ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Roots ਤੇ। ਹਾਂਜੀ, ਸੋ ਬਹੁਤ ਟਾਈਮ ਬਾਅਦ ਜਿਹੜੀਆਂ ਹੈਗੀਆਂ ਮੈਂ ਵੀਡੀਓਜ਼ ਅਪਲੋਡ ਕਰ ਰਹੀ ਹਾਂ। ਮੈਂ ਜਦੋਂ ਤੋਂ ਮੈਂ ਕੈਮਰਾ ਚੱਕੀ ਤੇ ਉਦੋਂ ਮੈਨੂੰ ਲੱਗਦਾ ਹੁਣ ਮੈਂ ਰੈਗੂਲਰ ਵੀਡੀਓ ਪਾਇਆ ਕਰਨੀਆਂ ਨੇ, ਪਰ ਪਤਾ ਨਹੀਂ ਇੱਕ ਦੋ ਦਿਨ ਬਾਅਦ ਫੇਰ ਮੈਨੂੰ ਕੀ ਹੋ ਜਾਂਦਾ, ਮੈਂ ਭੁੱਲ ਜਾਂਦੀ ਹਾਂ, ਉਹੀ ਆਪਣੇ ਬਾਕੀ ਕੰਮਾਂ 'ਚ ਬਿਜ਼ੀ ਹੋ ਜਾਈਦਾ। ਇੱਕ ਵੀ ਮੈਨੂੰ ਨਹੀਂ, ਮੈਨੂੰ ਲੱਗਦਾ ਵੀ ਮੇਰੇ ਨਾਲ ਜਿੰਨੇ ਵੀ ਇਸ ਏਜ 'ਚ ਨੇ ਜਾਂ ਮੇਰੀ ਏਜ ਤੋਂ ਵੀ ਵੱਧ ਤੋਂ ਛੋਟੇ ਲੋਕਾਂ ਦਾ ਵੀ, ਮੈਨੂੰ ਲੱਗਦਾ ਨਾ ਵੀ ਆਪਾਂ ਨੂੰ ਸਾਰਿਆਂ ਨੂੰ ਜ਼ਿਆਦਾ ਈਜ਼ੀ ਕੀ ਲੱਗ ਗਿਆ, ਰੀਲਾਂ ਸਕਰੋਲ ਕਰਨ ਦਾ, ਮਤਲਬ ਇੱਕ ਆਦਤ ਪੈ ਗਈ। ਬਿਨਾਂ ਮਤਲਬ ਤੋਂ ਬੈਠੇ ਆ, ਰੀਲਾਂ ਸਕਰੋਲ ਕਰੀ ਚੱਲੋ, ਸਕਰੋਲ ਕਰੀ ਚੱਲੋ। ਮਤਲਬ ਮੈਨੂੰ ਉਹ ਨਾ ਕਈ ਵਾਰ ਦੇਖ ਕੇ ਲੱਗਦਾ ਵੀ ਉਹ ਫਾਲਤੂ ਟਾਈਮ ਜਿਹੜਾ ਅਸੀਂ ਕੱਢਦੇ ਆ, ਕਿਉਂ ਨਾ ਮੈਂ ਉਹਦੇ ਵਿੱਚ ਹੈ ਨਾ ਆਪਣੀਆਂ ਵੀਡੀਓਜ਼ ਵਗੈਰਾ ਜਿਹੜੀ ਹੈਗੀ ਆ ਸ਼ੂਟ ਕਰਿਆ ਕਰਾਂ ਜਾਂ ਕੁਛ ਵੀ ਇਨਫੋਰਮੇਟਿਵ ਜਿਹੜੀ ਵੀਡੀਓਜ਼ ਉਹ ਬਣਾਇਆ ਕਰਾਂ। ਸੋ ਹਰ ਵਾਰੀ ਮੈਂ ਮੋਟੀਵੇਟ ਆਪਣੇ ਆਪ ਨੂੰ ਬਹੁਤ ਕਰਦੀ ਹਾਂ। I hope ਕਿ ਇਹ ਵੀਡੀਓ ਤੋਂ ਬਾਅਦ ਨੈਕਸਟ ਮੈਂ ਵੀਡੀਓ ਜਲਦੀ ਪਾਵਾਂ ਜਾਂ ਸਾਰਾ ਕੁਝ ਕਰਾਂ। ਸੋ ਇਸ ਟਾਈਮ ਮੈਂ ਹੈਗੀ ਹਾਂ ਆਪਣੇ ਕੰਮ ਤੇ। ਫਿਰ ਮੈਨੂੰ ਬੈਠੀ ਬੈਠੀ ਨੂੰ ਮੈਂ ਕਿਸੇ ਦਾ vlog ਦੇਖ ਰਹੀ ਸੀ, ਮੈਂ ਬੰਦ ਕੀਤਾ ਤੇ ਫਿਰ ਮੈਂ ਸੋਚਿਆ ਮੈਂ ਆਪਣਾ ਵੀਡੀਓ ਜਿਹੜੀ ਹੈਗੀ ਆ ਸਟਾਰਟ ਕਰਾਂ, ਮੈਂ ਸ਼ੂਟ ਕਰਾਂ। ਤੇ ਮੈਂ ਹੈਗੀ ਹਾਂ ਕੰਮ ਤੇ, ਮੇਰੀ ਇਸ ਰੋਟੇਸ਼ਨ ਦਾ ਅੱਜ ਲਾਸਟ ਡੇ ਆ, ਫਿਰ ਮੇਰੀਆਂ ਹੈਗੀਆਂ ਨੇ ਚਾਰ ਛੁੱਟੀਆਂ। ਸੋ ਫਿਰ ਮੈਂ ਉਹ ਚਾਰ ਛੁੱਟੀਆਂ ਦੇ ਵਿੱਚ ਟਰਾਈ ਕਰੂੰਗੀ ਆ ਪੂਰਾ ਜਿਹੜਾ vlog ਆ ਉਹ ਕੰਪਲੀਟ ਕਰਾਂ ਤੇ ਇੰਟਰਸਟਿੰਗ ਬਣਾਵਾਂ, ਟਰਾਈ ਕਰਾਂ ਸਾਰਾ ਕੁਝ। ਸੋ ਯਾ, ਕੰਟੀਨਿਊ ਰਹੋ ਇਸ vlog ਦੇ ਨਾਲ ਤੇ ਦੇਖਿਓ ਅੱਗੇ ਅੱਗੇ ਕੀ ਹੁੰਦਾ ਹੈ ਜੀ। ਹੈਲੋ ਜੀ, ਇਹ ਅਗਲੇ ਦਿਨ ਮੈਂ ਸ਼ੂਟ ਕਰ ਰਹੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਦੱਸਿਆ ਸੀਗਾ ਕਿ ਉਹ ਮੇਰੀ ਜਿਹੜੀ ਰੋਟੇਸ਼ਨ ਸੀ ਜੌਬ ਦੀ, ਉਹ ਚੱਲ ਰਹੀ, ਉਹਦੀਆਂ ਉਹ ਲਾਸਟ ਡੇ ਸੀ। ਹੁਣ ਮੇਰੀਆਂ ਚਾਰ ਛੁੱਟੀਆਂ ਨੇ, ਸੋ ਮੈਂ ਸਿਰਫ ਘਰੇ ਰਹਿਣਾ, ਮੈਂ ਕਿਤੇ ਨਹੀਂ ਜਾਣਾ, ਮੈਂ ਰੈਸਟ ਕਰਨੀ ਆ। ਸੋ ਇਸ ਟਾਈਮ ਮੈਂ ਬਣਾ ਰਹੀ ਸੀ ਦਾਲ ਚਾਵਲ, ਮੈਂ ਯੈਲੋ ਦਾਲ ਬਣਾਉਣ ਲੱਗੀ ਹਾਂ। ਸਾਰਾ ਕੁਝ ਮੈਂ ਕੱਟ ਕੇ ਤਿਆਰ ਕਰ ਲਿਆ ਹੋਇਆ ਏ ਤੇ ਇੱਧਰ ਮੈਂ ਤੜਕੇ ਲਈ ਰੱਖ ਲਿਆ ਸਾਰਾ ਕੁਝ, ਉਧਰ ਦਾਲ ਨੂੰ ਵੀ ਸੀਟੀਆਂ ਮਰਾ ਤੀਆਂ। ਹੁਣ ਮੈਂ ਬਣਾਉਣ ਲੱਗੀ ਹਾਂ ਦਾਲ ਤੇ ਬਾਅਦ ਚ ਬਣਾਉਂਗੀ ਚਾਵਲ। ਸੋ ਤੜਕਾ ਇੱਥੇ ਹੋ ਰਿਹਾ ਤਿਆਰ ਤੇ ਇਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਦਾਲ ਆ ਉਹ ਪਾ ਦੇਣੀ ਆ, ਦੋ ਕੁ ਸੀਟੀਆਂ ਮਰਵਾਵਾਂਗੇ, that's it. ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਕਿ ਜਦੋਂ ਤੁਹਾਡੀਆਂ ਚਾਰ ਛੁੱਟੀਆਂ ਹੋਣ ਹੈ ਨਾ, ਵੀ ਬਸ ਮੈਂ ਆਪਣਾ ਫੋਨ ਕਰਾਂ ਬੰਦ, ਮੈਂ ਕਿਸੇ ਨਾਲ ਕੋਈ ਗੱਲ ਨਾ ਕਰਾਂ, ਕਿਉਂਕਿ ਮੇਰੇ ਘਰ ਦੇ ਨੇ ਜਾਂ ਜਿਹੜੇ ਮਤਲਬ ਬਹੁਤ ਜ਼ਰੂਰੀ ਨੇ ਜਿਨ੍ਹਾਂ ਨਾਲ ਮੈਂ ਗੱਲ ਕਰਨੀ ਆ, ਉਹਨਾਂ ਨੂੰ ਪਤਾ ਹੁੰਦਾ ਤਾਂ ਕਿ ਉਹਨਾਂ ਨੇ ਮੈਨੂੰ ਕਿਸ ਟਾਈਮ ਕਾਲ ਕਰਨੀ ਆ। ਬਾਕੀ ਟਾਈਮ ਮੈਂ ਸਾਰਾ ਦਿਨ ਫੋਨ ਬੰਦ ਕਰਕੇ ਤੇ ਸਿਰਫ 4 ਦਿਨ ਆਪਣੇ ਕਮਰੇ 'ਚ ਰਹਿ ਕੇ ਪ੍ਰੋਪਰ ਆਪਣਾ ਹੈ ਨਾ ਜੋ ਮੇਰਾ ਦਿਲ ਕਰਦਾ, ਮੈਂ ਲੇਟ ਉੱਠਦੀ ਆ, ਮੈਂ ਮਤਲਬ ਟੀਵੀ ਦੇਖਦੀ ਆ, ਬੁੱਕਸ ਪੜ੍ਹਦੀ ਆ, that's it. ਮੈਂ ਜੋ ਮੇਰਾ ਦਿਲ ਕਰਦਾ ਮੈਂ ਉਹ ਕਰਦੀ ਆ, ਕਿਉਂਕਿ ਬਾਕੀ ਦੇ ਦਿਨ ਮੈਂ 12-12 ਘੰਟੇ ਰੋਜ਼ ਉੱਠ ਕੇ ਕੰਮ ਕਰਦੀ ਆ, ਤਾਂ 4 ਦਿਨ ਮੈਨੂੰ ਲੱਗਦਾ ਮੈਨੂੰ ਰੈਸਟ ਡਿਜ਼ਰਵ ਕਰਦੀ ਆ ਮੈਂ। ਮੈਂ ਕੀ, ਸਾਰੇ ਜਿਹੜੇ ਕੰਮ ਕਰਦੇ ਆ ਤਾਂ ਸਾਰਿਆਂ ਨੂੰ ਮੈਨੂੰ ਲੱਗਦਾ ਹਨਾ ਵੀ ਜਦੋਂ ਤੁਹਾਡੀ ਛੁੱਟੀ ਹੁੰਦੀ ਆ, ਤੁਸੀਂ ਛੁੱਟੀ ਤੇ ਨਾ ਕੰਮ ਨਾ ਰੱਖਿਆ ਕਰੋ, ਜਾਂ ਮਤਲਬ ਇੱਕ ਛੁੱਟੀ ਤੇ ਕੰਮ ਰੱਖ ਲਏ, ਇੱਕ ਛੁੱਟੀ ਐਂ ਰੱਖਿਆ ਕਰੋ ਵੀ ਕੁਛ ਵੀ ਨਹੀਂ ਕਰਨਾ, ਤੁਸੀਂ ਬਸ ਬੈੱਡ ਤੇ ਪੈਣਾ ਆ ਤੇ ਕੋਈ ਕਾਹਲੀ ਨਹੀਂ ਹੋਣੀ ਚਾਹੀਦੀ ਵੀ ਉੱਠ ਕੇ ਕਿਤੇ ਜਾਈਏ ਜਾਂ ਕੁਛ ਵੀ। ਮੈਨੂੰ ਇਹ ਪਸੰਦ ਆ। ਤਾਂ ਮੈਨੂੰ ਹੋ ਸਕਦਾ ਕਈ ਲੋਕ ਇਸ ਚੀਜ਼ ਨਾਲ ਐਗਰੀ ਨਹੀਂ ਹੋਣਗੇ, ਬਟ ਮੈਂ ਬਹੁਤ ਐਗਰੀ ਹਾਂ। ਗੱਲਾਂ ਗੱਲਾਂ ਦੇ ਗਿਆਨ ਦੇ ਵਿੱਚ ਮੇਰਾ ਤੜਕਾ ਨਾ ਜਲ ਜਵੇ। ਓਕੇ, ਮੈਂ ਹੁਣ ਤੱਕ ਇਹੀ ਸੋਚਦੀ ਪਈ ਸੀ ਵੀ ਸਾਰਾ ਕੁਝ ਬਹੁਤ ਵਧੀਆ ਜਾ ਰਿਹਾ, ਮੈਂ ਚਿਲ ਕਰੂੰਗੀ, ਮੈਂ 4 ਦਿਨ ਮਜ਼ੇ ਕਰੂੰਗੀ, ਸਟ੍ਰੈਸ ਫ੍ਰੀ ਰਹੂੰਗੀ, ਪਰ ਕਿੱਥੇ! ਮੈਨੂੰ ਹੁਣੇ ਹੁਣੇ ਮੇਰੀ ਟਿਕਟ ਮਿਲੀ ਹੈ ਮੈਨੂੰ। ਮੈਂ ਕਿਤੇ ਡਾਊਨਟਾਊਨ 'ਚ ਗਈ ਸੀ, ਐਕਚੁਅਲੀ ਮੈਂ ਕੰਮ ਤੇ ਹੀ ਗਈ ਸੀਗੀ। ਉੱਥੇ ਕਿਤੇ ਮੈਂ ਪਾਰਕਿੰਗ 'ਚ ਲਾਤੀ ਕਾਰ ਤੇ ਉਹ ਅੱਧਾ ਘੰਟਾ ਸਿਰਫ ਵੱਧ ਖੜੀ ਰਹੀ ਆ, ਜਿਹਦੇ ਕਰਕੇ ਮੈਨੂੰ ਟਿਕਟ ਮਿਲ ਗਈ ਆ। This is a ticket ਕਿ ਜਿਹੜੀ ਮੈਨੂੰ ਟਿਕਟ ਮਿਲ ਗਈ ਆ ਤੇ ਮੈਂ ਸਿਰਫ ਅੱਧਾ ਘੰਟਾ ਜ਼ਿਆਦਾ ਖੜਾਈ ਸੀ ਉੱਥੇ। ਬਸ ਠੀਕ ਹੈ, ਫਿਲਹਾਲ ਤੇ 40 ਡਾਲਰ ਹੀ ਭਰਨੇ ਨੇ। 5 ਅਕਤੂਬਰ ਤੋਂ ਪਹਿਲਾਂ ਪਹਿਲਾਂ ਹੀ ਭਰ ਦੂੰਗੀ 40 ਡਾਲਰ, ਨਹੀਂ ਤਾਂ ਫਿਰ 50, ਫਿਰ 75 ਬਹੁਤ ਜ਼ਿਆਦਾ ਹੋ ਜਾਣੇ ਨੇ। ਪਤਾ ਨਹੀਂ ਕਿਉਂ ਮੈਨੂੰ ਐਵੇਂ ਲੱਗਣ ਲੱਗ ਜਾਂਦਾ ਵੀ ਹਨਾ, ਜਦੋਂ ਮੈਂ ਖੁਸ਼ ਹੁੰਦੀ ਹਾਂ ਜਾਂ ਮੈਂ ਸੋਚਦੀ ਹਾਂ ਵੀ ਮੈਂ ਕੁਛ ਨਹੀਂ ਕਰਨਾ, ਸਟ੍ਰੈਸ ਫ੍ਰੀ ਰਹਿਣਾ, ਕਦੇ ਨਾ ਕਦੇ ਕੁਛ ਆ ਜਾਂਦਾ। ਤੁਹਾਨੂੰ ਪਤਾ ਇਹ ਮੇਰੀ Canada 'ਚ ਮੈਨੂੰ ਆਈ ਨੂੰ ਆਲਮੋਸਟ 5 ਸਾਲ ਹੋ ਜਾਣੇ ਨੇ। ਮੇਰੀ ਲਾਈਫ, ਮਤਲਬ Canada ਦੀ ਪਹਿਲੀ ਟਿਕਟ ਆ। ਮੈਨੂੰ ਅੱਜ ਤੱਕ ਕਦੇ ਟਿਕਟ ਨਹੀਂ ਮਿਲੀ ਹੈਗੀ, ਮੇਰੀ ਪਹਿਲੀ ਟਿਕਟ ਆ। ਤੇ ਸੱਚੀ ਮੈਨੂੰ ਬਹੁਤ ਐਵੇਂ ਲੱਗ ਰਿਹਾ ਕਿਉਂਕਿ ਮੈਂ ਬਹੁਤ ਧਿਆਨ ਨਾਲ ਕਾਰ ਚਲਾਉਂਦੀ ਹਾਂ ਤੇ ਸਾਰੀਆਂ ਚੀਜ਼ਾਂ ਦਾ ਧਿਆਨ ਦਿੰਦੀ ਹਾਂ। ਐਕਚੁਅਲੀ ਇਹ ਉੱਥੇ ਖੜਾਉਣ ਦੀ ਟਿਕਟ ਵੀ ਕਿਵੇਂ ਮਿਲੀ, ਕਿਉਂਕਿ ਉਹ ਸਾਰਾ ਕੰਸਟਰਕਸ਼ਨ ਜ਼ੋਨ ਸੀ ਤੇ ਉਹ ਸਾਰਾ ਏਰੀਆ ਬੰਦ ਕੀਤਾ ਹੋਇਆ ਸੀ ਤੇ ਮੈਂ ਉੱਥੇ ਕੰਮ ਤੇ ਹੀ ਗਈ ਹੋਈ ਸੀ ਕਿ ਮੈਂ ਉੱਥੇ ਦੇਖਣਾ ਸੀਗਾ ਵੀ ਕੋਈ ਬਾਹਰਲੀ ਗੱਡੀ ਤਾਂ ਨਹੀਂ ਆਉਂਦੀ। ਮੈਨੂੰ ਕੀ ਪਤਾ ਸੀ ਕਿ ਉਹ ਜਿਹੜਾ ਉੱਥੇ ਬੰਦਾ ਹੈਗਾ ਉਹ ਮੈਨੂੰ ਹੀ ਟਿਕਟ ਦੇ ਦੂਗਾ। ਸੋ ਮੈਨੂੰ ਟਿਕਟ ਮਿਲ ਗਈ ਆ। ਹਾਂ, ਬਟ it's okay. ਹੋ ਸਕਦਾ ਰੱਬ ਨੇ ਕਿਤੇ ਹੋਰ ਲਵਾਉਣ ਦੀ ਜਗ੍ਹਾ ਇੱਥੋਂ ਕਢਵਾ ਤੇ। 40 ਡਾਲਰ, ਹਰ ਇੱਕ ਚੀਜ਼ 'ਚ ਪੋਜ਼ਿਟਿਵਿਟੀ। 40 ਡਾਲਰ ਹੀ ਨੇ, it's okay. Then ਉਸ ਤੋਂ ਬਾਅਦ ਬਸ ਦਾਲ ਚਾਵਲ ਬਣ ਜਾਣ, ਫਿਰ ਆਪਾਂ ਸਟਾਰਟ ਕਰਨਾ ਆਪਣਾ ਜਿਹੜਾ ਸ਼ੋਅ ਮੈਂ ਸੈੱਟ ਕਰਕੇ ਰੱਖਿਆ ਹੈ। ਯੈਸ, ਓਕੇ, ਸੋ ਯਾ, ਮੈਂ ਇਹਦੇ 7th episode ਤੇ ਆਲਮੋਸਟ ਲਾਸਟ ਤੇ ਹਾਂ, ਖਤਮ ਕਰਨਾ ਮੈਂ ਇਹ। ਦਾਲ ਬਣ ਕੇ ਹੋ ਗਈ ਹੈ ਰੈਡੀ। ਯੈਸ, ਤੇ ਇੱਧਰ ਰੱਖੇ ਨੇ ਮੈਂ ਚਾਵਲ, ਉਹ ਵੀ ਆਲਮੋਸਟ ਆਲਮੋਸਟ ਡਨ ਨੇ। ਯੈਸ, ਹੁਣ ਕੋਈ ਟੈਨਸ਼ਨ ਨਹੀਂ ਹੈਗੀ, ਹੁਣ ਆਰਾਮ ਨਾਲ ਰੋਟੀ ਪਾਣੀ ਖਾਵਾਂਗੇ, ਦੇਖਾਂਗੇ ਸੀਰੀਜ਼। ਤੇ ਹੁਣ ਦਾਲ ਚਾਵਲ ਖਾ ਲੂੰਗੀ, ਸਵੇਰੇ ਇਸੇ ਦਾਲ ਨਾਲ ਪਰੌਂਠੇ ਖਾਧੇ ਜਾਣਗੇ।
ਸਾਰੇ ਕੰਮ ਖਤਮ ਹੋ ਗਏ, ਨਹਾ ਵੀ ਲਿਆ, ਸਿਰ ਵੀ ਨਹਾ ਲਈ। ਸੋ ਹੁਣ ਡਿਨਰ ਕਰਾਂਗੇ ਘੈਂਟ ਜਿਹਾ ਤੇ ਆਰਾਮ ਨਾਲ ਬਹਿ ਕੇ ਫੋਨ ਦੇਖਾਂਗੇ। ਹੈਲੋ ਜੀ, ਇਹ ਦੂਸਰੀ ਛੁੱਟੀ ਆ ਮੇਰੀ, ਮਤਲਬ ਮੈਂ ਸਾਰਾ vlog ਥੋੜ੍ਹੇ ਥੋੜ੍ਹੇ ਦਿਨ 'ਚ ਜਿਹੜਾ ਹੈਗਾ ਪੂਰਾ ਕਰ ਰਹੀ ਹਾਂ। ਸੋ ਆਹ ਮੇਰੀ ਹੈਗੀ ਦੂਸਰੀ ਛੁੱਟੀ। ਕੱਲ੍ਹ ਮੈਂ ਆਪਣੀ ਪੂਰੀ ਛੁੱਟੀ ਦੇ ਵਿੱਚ ਹੈ ਨਾ ਵਧੀਆ ਸੁੱਤੀ ਹਾਂ ਤੇ ਸੀਰੀਜ਼ ਵੀ ਦੇਖ ਲਈ, ਇੱਕ ਮੂਵੀ ਵੀ ਦੇਖ ਲਈ, ਹੈ ਨਾ। ਸੋ ਮੈਂ ਜਿੱਦਾਂ ਰਾਤ ਸਰਫਿੰਗ ਕਰ ਰਹੀ ਸੀ, ਮੇਰੇ ਸਾਹਮਣੇ ਨਾ ਇੱਕ ਵੀਡੀਓ ਆ ਗਈ, ਉਹਦੇ 'ਚ ਨਾ ਉਹ ਨਾਚੋਸ ਬਣਾ ਰਹੇ ਸੀਗੇ ਘਰੇ। ਤਾਂ ਹੁਣ ਮੈਨੂੰ ਨਾ ਰਾਤ ਦਾ ਐਵੇਂ ਹੋਇਆ ਪਿਆ ਵੀ ਕਦੋਂ ਮੈਂ ਸਵੇਰੇ ਉੱਠਾਂ ਤੇ ਮੈਂ ਜਾ ਕੇ ਹੈ ਨਾ ਨਾਚੋਸ ਬਣਾਵਾਂ, ਹੈ ਨਾ। ਤੇ ਮੇਰਾ ਇੰਨਾ ਦਿਲ ਕਰਦਾ ਪਿਆ। ਹੁਣ ਐਵੇਂ ਹੈ ਕਿ ਬਾਕੀ ਸਾਰਾ ਕੁਝ ਘਰੇ ਹੈਗਾ ਹੈ, ਬਸ ਇਕੱਲੇ ਨਾਚੋਸ ਨਹੀਂ ਹੈਗੇ। ਤਾਂ ਮੈਂ ਜਿਹੜੇ ਨਾਚੋਸ ਦਾ ਪੈਕਟ ਆ ਉਹ ਲੈਣ ਚੱਲੀ ਹਾਂ। ਮੈਂ ਹੁਣੇ ਉੱਠੀ ਹਾਂ, ਬਸ ਮੈਂ ਫਟਾਫਟ ਚਾਹ ਬਣਾਉਣੀ ਆ, ਚਾਹ ਨਾਲ ਦੇਖਦੀ ਹਾਂ ਬ੍ਰੈਡ ਬਟਰ ਵਗੈਰਾ ਖਾ ਕੇ ਜਾਂਦੀ ਹਾਂ ਤੇ ਫਿਰ ਮੈਂ ਫਰੈਸ਼ਕੋ ਤੋਂ ਜਾ ਕੇ ਹੈ ਨਾ ਨਾਚੋਸ ਲੈ ਕੇ ਆਉਂਦੀ ਹਾਂ ਤੇ ਫਿਰ ਮੈਂ ਘਰੇ ਬਣਾਉਂਗੀ ਨਾਚੋਸ ਤੇ ਮੈਂ ਤੁਹਾਨੂੰ ਸਭ ਨੂੰ ਦਿਖਾਉਂਗੀ ਕਿ ਕਿਵੇਂ ਦੇ ਨੇ ਲੱਗਦੇ, ਕਿਉਂਕਿ ਮੈਂ ਵੀ ਖੁਦ ਪਹਿਲੀ ਵਾਰੀ ਬਣਾਉਣੇ ਨੇ। ਤੇ ਜਿਨ੍ਹਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ ਵੀਡੀਓ ਨੂੰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼, ਕਿਉਂਕਿ ਮੈਨੂੰ ਹੁਣ ਆਪਣਾ ਚੈਨਲ ਗਰੋ ਕਰਨ ਲਈ ਤੁਹਾਡੀ ਸਭ ਦੀ ਹੈਲਪ ਚਾਹੀਦੀ ਆ। ਪਲੀਜ਼ ਕਰ ਦਿਓ। ਤੇ ਚਲੋ ਹੁਣ ਚੱਲੀਏ ਥੱਲੇ ਚਾਹ ਬਣਾਉਣ ਤੇ ਫਟਾਫਟ ਚਾਹ ਬਣਾ ਕੇ ਤੇ ਚੱਲੀਏ ਨਾਚੋਸ ਲੈਣ। ਹਾਂਜੀ, ਤਾਂ ਹੁਣ ਮੈਂ ਚੱਲੀ ਸੀਗੀ ਗਰੋਸਰੀ ਕਰਨ ਤੇ ਨਾਚੋ ਦਾ ਸਮਾਨ ਲੈਣ, ਨਾਚੋਸ ਬਣਾਉਣੇ ਆ, ਮੈਂ ਤੁਹਾਨੂੰ ਦੱਸਿਆ। ਤੇ ਜਿੱਦਾਂ ਹੁਣ ਨਾ Canada ਦੇ ਵਿੱਚ ਮੌਸਮ ਚੇਂਜ ਹੋ ਰਿਹਾ, ਗਰਮੀਆਂ ਤੋਂ ਸਰਦੀਆਂ ਦਾ ਹੋ ਰਿਹਾ, ਤਾਂ ਮੈਂ ਹਰ ਸੀਜ਼ਨ 'ਚ ਕੀ ਕਰਦੀ ਹੁੰਦੀ ਆ ਕਿ ਜਿਹੜੇ ਕੱਪੜੇ ਮੈਂ ਨਹੀਂ ਪਾਉਣੇ ਜਾਂ ਹੈ ਨਾ ਵੀ ਮੈਨੂੰ ਲੱਗਦਾ ਵੀ ਮੈਂ ਬਹੁਤ ਵਾਰੀ ਪਾ ਲਏ ਨੇ, ਤਾਂ ਇੱਥੇ ਮੈਂ ਮਤਲਬ ਉਹਨੂੰ ਮਤਲਬ ਨਾ ਤਾਂ ਤੁਸੀਂ ਸੁੱਟ ਸਕਦੇ ਹੋ ਕਿਤੇ ਵੀ ਹੈ ਨਾ, ਤਾਂ ਨਾ ਹੀ ਤੁਸੀਂ ਕਿਸੇ ਨੂੰ ਦੇ ਸਕਦੇ ਹੋ। ਇੱਥੇ ਅੱਗੇ ਤਾਂ ਇੰਡੀਆ 'ਚ ਕੀ ਹੁੰਦਾ ਸੀ ਕਿ ਵੀ ਆਪਣੇ ਭੈਣ ਭਰਾਵਾਂ ਨੂੰ ਹੈ ਨਾ ਵੀ ਅਸੀਂ ਇੱਕ ਦੂਜੇ ਦੇ ਪਾ ਲੈਂਦੇ ਸੀਗੇ, ਪਰ ਇੱਥੇ ਨਹੀਂ ਇੱਦਾਂ ਦਾ ਕੁਛ ਹੈਗਾ। ਸੋ ਮੈਂ ਕੀ ਕਰਦੀ ਹੁੰਦੀ ਹਾਂ, ਮੈਂ ਵੈਲਿਊ ਵਿਲੇਜ ਜਾਂਦੀ ਹੁੰਦੀ ਹਾਂ ਤੇ ਉੱਥੇ ਜਿਹੜੀਆਂ ਚੀਜ਼ਾਂ ਡੋਨੇਟ ਕਰਨ ਵਾਲੀਆਂ ਹੁੰਦੀਆਂ ਮੈਂ ਦੇ ਦਿੰਦੀ ਹਾਂ ਉੱਥੇ। ਸੋ ਨਾਲੇ ਮੈਂ ਉਹ ਕੰਮ ਕਰ ਆਉਂਗੀ, ਕਿਉਂਕਿ ਮੈਂ ਪਿਛਲੇ ਵੀਕ ਸਫਾਈ ਕੀਤੀ ਸੀ, ਕੱਪੜੇ ਸਾਂਭੇ ਸੀਗੇ ਤੇ ਗਰਮੀ ਵਾਲੇ ਰੱਖੇ ਸੀ, ਸਰਦੀ ਵਾਲੇ ਕੱਢੇ ਸੀ ਤੇ ਕੁਛ ਕੱਪੜੇ ਗਰਮੀ ਵਾਲੇ ਤੇ ਸਰਦੀ ਵਾਲੇ ਜਿਹੜੇ ਮੈਂ ਇਸ ਵਾਰੀ ਨਹੀਂ ਪਾਉਣੇ, ਉਹ ਮੈਂ ਹੁਣ ਦੇ ਕੇ ਆਉਣੇ ਨੇ, ਵੈਲਿਊ ਵਿਲੇਜ ਡੋਨੇਟ ਕਰਕੇ ਆਉਣੇ ਨੇ, ਉਹ ਵੀ ਕੰਮ ਕਰ ਆਵਾਂਗੇ ਤੇ ਨਾਲੇ ਗਰੋਸਰੀ ਕਰ ਆਵਾਂਗੇ। ਚਲੋ ਚੱਲੀਏ। ਸੋ ਆ ਮੈਂ ਕੱਢ ਕੇ ਰੱਖਿਆ ਹੋਇਆ ਸੀਗਾ ਥੋੜ੍ਹਾ ਜਿਹਾ ਕੱਪੜੇ ਜਿਹੜੇ ਮੈਂ ਡੋਨੇਟ ਕਰਕੇ ਆਉਣੇ। ਤੇ ਆ ਮੇਰਾ ਹੈਗਾ ਮਨੀ ਪਲਾਂਟ। ਇਹ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਮਤਲਬ ਮੈਂ ਆਪ ਇੱਕ ਬੂਟਾ ਲਾਇਆ ਤੇ ਮੈਂ ਇਹਦੀ ਟੇਕ ਕੇਅਰ ਕਰਦੀ ਆ ਪੂਰੀ। ਤੇ ਟੱਚਵੁੱਡ ਹਜੇ ਤੱਕ ਪੂਰਾ ਵਧੀਆ ਗ੍ਰੀਨ ਪਿਆ ਏ। ਤੇ ਜੇ ਮੈਂ ਇਹਨੂੰ ਸਹੀ ਤਰੀਕੇ ਨਾਲ ਰੱਖ ਸਕੀ, ਮਤਲਬ ਪ੍ਰੋਪਰ ਇਹਦੀ ਕੇਅਰ ਕਰ ਸਕੀ, ਫਿਰ ਮੈਂ ਹੋਰ ਪਲਾਂਟਸ ਆ ਜਿਹੜੇ ਲਾਉਂਗੀ। ਕਿਉਂਕਿ ਮੈਨੂੰ ਇੱਦਾਂ ਆ ਕਿ ਮੈਨੂੰ ਪਤਾ ਨਹੀਂ, ਇਸ ਤੋਂ ਪਹਿਲਾਂ ਮੈਂ ਆਪ ਕਦੇ ਮਤਲਬ ਹੈ ਨਾ ਪਲਾਂਟ ਨਹੀਂ ਲਾਇਆ, ਕਿਉਂਕਿ ਇੰਡੀਆ ਦੇ ਵਿੱਚ ਮੰਮੀ ਪਾਪਾ ਟੇਕ ਕੇਅਰ ਕਰਦੇ ਨੇ, ਹੈ ਨਾ। ਸੋ ਮੈਂ ਸੋਚਿਆ ਕਿ ਇਸ ਵਾਰੀ ਮੈਂ ਪਹਿਲੀ ਵਾਰੀ ਛੋਟੇ ਬੂਟੇ ਤੋਂ ਸਟਾਰਟ ਕਰਦੀ ਹਾਂ। ਛੋਟਾ ਪਲਾਂਟ ਮੈਂ ਲਿਆ ਮਨੀ ਪਲਾਂਟ, ਤੇ ਜੇ ਮੈਂ ਇਹਦੀ ਪ੍ਰੋਪਰ ਜਿਹੜੀ ਹੈਗੀ ਆ ਟੇਕ ਕੇਅਰ ਕੀਤੀ, ਫਿਰ ਮੈਂ ਅੱਗੇ ਜਿਹੜੇ ਹੋਰ ਪਲਾਂਟਸ ਆ ਉਹ ਵੀ ਲਾਊਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਗ੍ਰੀਨ ਪਲਾਂਟਸ ਲਾਉਣੇ, ਹੈ ਨਾ। ਤੇ ਹੁਣ ਚਲੋ ਚੱਲੀਏ, ਚੱਕ ਲਈਏ ਬੈਗ।
ਧਵਾਉਣੀ ਤਾਂ ਮੈਂ ਆਪਣੀ ਗੱਡੀ ਵੀ ਸੀਗੀ, ਪਰ ਅੱਜ ਇੰਨੇ ਕੰਮ ਨਹੀਂ ਹੋਣੇ ਹੈਗੇ। ਪਹਿਲਾਂ ਜਿਹੜੇ ਆ ਕੰਮ ਇਹੀ ਕਰੀਏ। ਆ ਰਿਹਾ ਸਾਡਾ ਬਣਾਉਣ ਵਾਲਾ ਸਮਾਨ ਨਾਚੋਸ ਵਾਲਾ। ਹੈਲੋਵੀਨ ਆ ਗਿਆ ਹੋਇਆ, ਸਟਾਰਟ ਹੋ ਗਿਆ। ਤਾਂ ਆ ਸਾਰਾ ਡਾਲਰਾਮਾ ਦੇ ਵਿੱਚ ਆ ਆ ਗਏ ਹੋਏ ਨੇ ਭੂਤ ਪਾਤ ਜੇ ਡੈਕੋਰੇਸ਼ਨ ਲਈ। ਮੇਰਾ ਬਹੁਤ ਮਨ ਆ ਕਿ ਮੈਂ ਕਦੇ ਤਾਂ ਆਪਣੀ ਲਾਈਫ 'ਚ ਐਵੇਂ ਦੀ ਡੈਕੋਰੇਸ਼ਨ ਕਰਨੀ ਆ ਇਹ, ਬਟ ਜਦੋਂ ਆਪਣਾ ਘਰ ਹੋਊਗਾ। ਕੀ ਓਕੇ, ਗਰੋਸਰੀ ਹੋ ਗਈ ਹੈ ਡਨ। ਹੁਣ ਬਸ ਮੇਰਾ ਲਾਸਟ ਕੰਮ ਰਹਿ ਗਿਆ, ਉਹ ਹੈਗਾ ਏ ਵੈਲਿਊ ਵਿਲੇਜ ਕੱਪੜੇ ਡੋਨੇਟ ਕਰਕੇ ਆਉਣੇ। ਇੰਨੀ ਕੁ ਜ਼ਿਆਦਾ ਮੈਨੂੰ ਭੁੱਖ ਲੱਗੀ ਹੋਈ ਹੈ, ਇੰਨੀ ਕੁ ਜ਼ਿਆਦਾ, ਕਿਉਂਕਿ ਮੈਂ ਘਰੋਂ ਸਿਰਫ ਚਾਹ ਨਾਲ ਬਿਸਕਟ ਖਾ ਕੇ ਚੱਲ ਗਈ ਸੀ, ਕਿਉਂਕਿ ਮੈਨੂੰ ਇੱਦਾਂ ਸੀਗਾ ਕਿ ਮੈਂ ਆ ਕੇ ਨਾਚੋਸ ਖਾਣਾ, ਤੇ ਜੇ ਮੈਂ ਕੁਛ ਹੋਰ ਖਾ ਲਿਆ ਤਾਂ ਮੈਨੂੰ ਮਤਲਬ ਇੰਨਾ ਮਨ ਨਹੀਂ ਕਰਨਾ ਉਹਨਾਂ ਨੂੰ ਖਾਣ ਨੂੰ। ਹੁਣ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਆ ਤੇ ਮੇਰਾ ਦਿਲ ਕਰ ਰਿਹਾ, ਮੇਰਾ ਘਰ ਇੱਥੋਂ 3 ਮਿੰਟ ਦੀ ਡਰਾਈਵ ਤੇ ਆ ਤੇ ਜਿਹੜਾ ਵੈਲਿਊ ਵਿਲੇਜ ਤੇ ਡੋਨੇਟ ਕਰਕੇ ਆਉਣਾ ਉਹ ਆਲਮੋਸਟ 7-8 ਮਿੰਟ ਦੀ ਡਰਾਈਵ ਤੇ ਆ। ਹੁਣ ਮੈਨੂੰ ਐ ਹੋਈ ਜਾਂਦਾ ਵੀ ਹਾਏ ਮੈਂ ਪਹਿਲਾਂ ਘਰ ਜਾਵਾਂ, ਖਾ ਲਵਾਂ, ਪਰ ਜੇ ਮੈਂ ਅੱਜ ਨਾ ਗਈ ਤਾਂ ਡੋਨੇਟ ਕਰਨ ਫਿਰ ਉਹ ਵੀ ਰਹਿ ਜਾਣੇ ਆ। ਉਹ ਕੰਮ ਬਹੁਤ ਜ਼ਰੂਰੀ ਹੈ ਕਰਨਾ। ਪਤਾ ਨਹੀਂ ਮੈਂ ਕੀ ਕਰਨਾ ਆ। ਇੱਥੋਂ ਇੱਕ ਵਾਰੀ ਗੱਡੀ ਕੱਢਦੇ ਆ, ਫਿਰ ਦੇਖਦੇ ਆ ਕੀ ਕਰਨਾ।
ਸੋ ਮੇਰੇ ਨਾਚੋਸ ਬਣ ਕੇ ਹੋ ਗਏ ਨੇ ਤਿਆਰ, ਬਾਹਲੇ ਸਹੀ ਲੱਗਦੇ ਪਏ ਨੇ। ਮੈਂ ਟੇਸਟ ਕਰਨੇ ਆ। ਨਾਰਮਲੀ ਮੈਂ ਕੋਲਡ ਡਰਿੰਕ ਪੀਂਦੀ ਨਹੀਂ, ਪਰ ਇਹਦੇ ਨਾਲ ਮੈਨੂੰ ਪੀਣਾ ਪੈਣਾ, ਇਸ ਕਰਕੇ ਫਿਰ ਮੈਂ ਛੋਟੀ ਹੀ ਬੋਟਲ ਜਿਹੜੀ ਹੈਗੀ ਆ ਕੇਨ ਲੈਂਦੀ ਆ। ਸੌਸ ਹੋ ਗਈ ਤੇ ਫੇਵਰਟ ਸ਼ੋ। ਆਲ ਸੈੱਟ। ਬਸ ਆਹ ਚੀਜ਼ ਚਾਹੀਦੀ ਹੁੰਦੀ ਹੈ ਮੈਨੂੰ ਲੱਗਦਾ ਹਰ ਬੰਦੇ ਨੂੰ ਆਪਣੀ ਛੁੱਟੀ ਦੇ ਵਿੱਚ, ਹਨਾ, ਬਈ ਸਾਰੇ ਕੰਮ ਡਨ ਹੋਣ, ਗਰੋਸਰੀ ਡਨ ਹੋਵੇ, ਲਾਂਡਰੀ ਡਨ ਹੋਵੇ। ਸਟਿਲ ਹਜੇ ਮੇਰੀ ਅੱਜ ਨੂੰ ਮਿਲਾ ਕੇ ਤਿੰਨ, ਤੇ ਅਗਰ ਅੱਜ ਦਾ ਦਿਨ ਕੱਢਦੀ, ਹਲੇ ਦੋ ਛੁੱਟੀਆਂ ਹੋਰ ਪਈਆਂ ਨੇ। So I'm so happy and so grateful. Thank you Baba ji, ਇੰਨਾ ਕੁਛ ਵਧੀਆ ਵਧੀਆ ਕਰਨ ਦੇ ਲਈ। Thank you. ਸੋ ਹੁਣ ਮੈਂ ਖਾਣੀ ਆ ਨਾਚੋਸ, ਦੇਖਦੀ ਆ ਕਿ ਕਿਵੇਂ ਦੇ ਬਣੇ ਨੇ, ਕਿਉਂਕਿ ਮੈਂ ਖੁਦ ਪਹਿਲੀ ਵਾਰੀ ਬਣਾਏ ਨੇ। ਸੋ ਮੈਂ ਨਾ ਪਹਿਲਾਂ ਜਦੋਂ ਉੱਥੋਂ ਨਾਚੋਸ ਵਗੈਰਾ ਲਏ, ਗਰੋਸਰੀ ਵਗੈਰਾ ਕਰ ਲਈ ਸੀ, ਮੈਂ ਸਿੱਧਾ ਘਰੇ ਆ ਗਈ ਸੀ ਮੈਂ ਨਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਮੈਂ ਵੈਲਿਊ ਵਿਲੇਜ ਨਹੀਂ ਗਈ ਹੈਗੀ ਕੱਪੜੇ ਡੋਨੇਟ ਕਰਨ ਲਈ। ਸਟਿਲ ਉਹ ਹਜੇ ਇਹਦੇ ਵਿੱਚ ਹੀ ਪਏ ਹੋਏ ਨੇ, ਮੇਰੀ ਕਾਰ ਦੇ ਵਿੱਚ ਹੀ। ਉਹ ਤਾਂ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ, ਮੇਰੇ ਤੋਂ ਰਿਹਾ ਨਹੀਂ ਗਿਆ। ਸੋ ਮੈਂ ਘਰੇ ਆ ਗਈ ਸੀ, ਨਾਚੋਸ ਬਣਾਏ, ਖਾਧੇ ਤੇ ਚੇਂਜ ਚੂੰਜ ਵੀ ਕਰ ਲਿਆ। ਸੋ ਹੁਣ ਮੈਂ ਜਾ ਰਹੀ ਹਾਂ ਵੈਲਿਊ ਵਿਲੇਜ, ਕਿਉਂਕਿ ਉਹ ਬੰਦ ਹੋਣਾ 9 ਵਜੇ ਤੇ ਹਜੇ ਵੱਜੇ ਨੇ 6:15। ਸੋ ਮੈਨੂੰ ਐਵੇਂ ਆ ਕਿ ਮੈਂ ਹੁਣ ਜਿਹੜਾ ਹੈਗਾ ਇਹ ਵੀ ਜਿਹੜਾ ਕੰਮ ਖਤਮ ਕਰਿਆ ਵਾਂ ਇਸ ਛੁੱਟੀਆਂ ਦੇ ਵਿੱਚ, ਕਿਉਂਕਿ ਫਿਰ ਅਗਲੀਆਂ ਛੁੱਟੀਆਂ ਤੇ ਚਲੇ ਜਾਣਾ ਹੈ ਕੰਮ। ਸੋ ਮੈਂ ਇਹ ਕਰਨਾ ਆ ਤੇ ਹੋਪਫੁਲੀ ਮੈਨੂੰ ਲੱਗਦਾ ਵੀ ਮੈਂ ਮੂਵ ਕਰਨਾ ਹੈ ਇੱਥੋਂ, ਤਾਂ ਵੀ ਮੈਂ ਥੋੜ੍ਹਾ ਸਮਾਨ ਜਿਹੜਾ ਹੈਗਾ ਘੱਟ ਕਰ ਰਹੀ ਹਾਂ, ਤਾਂ ਕਿ ਜਿੰਨਾ ਕੰਮ ਹੋ ਜੇ, ਨਿਬੜ ਜੇ, ਚੰਗੀ ਗੱਲ ਆ। ਚਲੋ ਹੁਣ ਮੈਂ ਫਟਾਫਟ ਜਾਂਦੀ ਹਾਂ ਵੈਲਿਊ ਵਿਲੇਜ। ਸੋ ਉਹ ਹੈਗਾ ਡੋਨੇਸ਼ਨ ਸੈਂਟਰ, ਬਸ ਉੱਥੇ ਜਾ ਕੇ ਮੈਂ ਹੁਣ ਕੱਪੜੇ ਜਿਹੜੇ ਦੇ ਆਉਣੇ ਨੇ। ਸਾਰੇ ਕੰਮ ਕਰ ਲਏ ਨੇ ਖਤਮ ਤੇ ਹੁਣ ਥੋੜ੍ਹੀ ਜਿਹੀ ਐਨਰਜੀ ਚਾਹੀਦੀ ਹੈ, ਕਿਉਂਕਿ ਮੈਂ ਬਹੁਤ ਕੰਮ ਕਰ ਲਿਆ। ਤੇ ਦੂਸਰਾ ਇਹ ਵੀ ਹੈ ਕਿ ਥੋੜ੍ਹਾ ਜਿਹਾ ਮੌਸਮ ਚੇਂਜ ਹੋਣ ਕਰਕੇ ਨਾ ਗਲਾ ਵਗੈਰਾ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਿਆ ਤੇ ਮੈਨੂੰ ਐਵੇਂ ਕਿ ਫੀਵਰ ਨਾ ਹੋ ਜਾਏ, ਕਿਉਂਕਿ ਕੰਮ ਸ਼ੁਰੂ ਕਰਨਾ ਫਿਰ 2 ਦਿਨਾਂ ਬਾਅਦ ਫਿਰ ਤੋਂ, ਤੇ ਮੈਂ ਬਿਮਾਰ ਨਹੀਂ ਹੋਣਾ ਚਾਹੁੰਦੀ। ਸੋ ਕੌਫੀ, ਤਾਂ ਕਿ ਥੋੜ੍ਹਾ ਗਲਾ ਠੀਕ ਰਵੇ। ਜਦੋਂ ਮੈਂ ਉੱਥੇ ਕੱਪੜੇ ਡੋਨੇਟ ਕਰਨ ਗਈ ਸੀ, ਉੱਥੇ ਮੈਨੂੰ ਆਹ ਟੇਬਲ ਸੋਹਣਾ ਲੱਗਿਆ, ਸੋ ਮੈਂ ਆਹ ਟੇਬਲ ਲੈ ਆਈ ਹਾਂ। ਮਤਲਬ ਮੈਨੂੰ ਚਾਹੀਦਾ ਸੀਗਾ ਇੱਥੇ, ਜਿੱਥੇ ਮੈਂ ਤਿਆਰ ਹੁੰਦੀ ਹਾਂ, ਵੀ ਮੈਨੂੰ ਟੇਬਲ ਚਾਹੀਦਾ ਹੈ ਉੱਥੇ। ਤੇ ਫਿਲਹਾਲ ਤੇ ਮੈਂ ਇੱਥੇ ਐਵੇਂ ਡੈਕੋਰੇਟ ਕਰਤਾ ਹਜੇ। ਹਲੇ ਉਹ ਤੋਂ ਬਾਅਦ ਨੀਚੇ ਸਾਰੇ ਲੋਸ਼ਨ ਲੂਸ਼ਨ ਐਂਡ ਆਲ, ਪਰਫਿਊਮ ਸਭ ਕੁਝ ਇੱਥੇ ਆ ਜਾਊਗਾ, ਕਿਉਂਕਿ ਫਿਰ ਇੱਥੇ ਥੋੜ੍ਹਾ ਸਹੀ ਰਹੂਗਾ ਤਿਆਰ ਹੋਣ 'ਚ। ਸੋ ਹਾਂਜੀ, ਇਹ ਸੀ ਅੱਜ ਦਾ vlog. I hope ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਨਾਟ ਅੱਜ ਦਾ, 2-3 ਦਿਨ ਦਾ ਚੱਲ ਰਿਹਾ ਸੀ ਇਹ vlog, ਜਿਹੜਾ ਕਿ ਮੈਂ ਖਤਮ ਕੀਤਾ ਹੁਣ। ਸੋ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮੈਂ ਅੱਗੇ ਵੀ ਜਿਹੜੇ ਹੋਰ ਵਲੌਗਸ ਆ, ਉਹ ਲੈ ਕੇ ਆਉਂਦੀ ਰਹੂੰਗੀ, ਤਾਂ ਪਲੀਜ਼ ਤੁਸੀਂ ਸਪੋਰਟ ਕਰਦੇ ਰਹੋ ਇੱਦਾਂ ਹੀ ਮੇਰੇ ਚੈਨਲ ਨੂੰ। ਚਲੋ ਮਿਲਦੇ ਆ ਜੀ ਅਗਲੀ ਵੀਡੀਓ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।